ਸੰਸਾਰ ਦੇ ਸਭ ਤੋਂ ਮਾਣ ਵਾਲੇ ਪੁਰਸਕਾਰਾਂ ਵਿੱਚੋਂ ਇੱਕ ਨੋਬਲ ਸ਼ਾਂਤੀ ਪੁਰਸਕਾਰ ਹਰ ਸਾਲ ਉਹਨਾਂ ਵਿਅਕਤੀਆਂ ਤੇ ਸੰਸਥਾਵਾਂ ਨੂੰ ਦਿੱਤਾ ਜਾਂਦਾ ਜਿਨ੍ਹਾਂ ਨੇ ਮਨੁੱਖੀ ਭਾਈਚਾਰੇ ਨੂੰ ਵਧਾਉਣ, ਫੌਜਾਂ ਨੂੰ ਘਟਾਉਣ ਤੇ ਸ਼ਾਂਤੀ ਸੰਮੇਲਨਾਂ ਨੂੰ ਉਤਸ਼ਾਹਿਤ ਕਰਨ ਦੇ ਵਿੱਚ ਬੜਾ ਅਹਿਮ ਯੋਗਦਾਨ ਪਾਇਆ ਹੁੰਦਾ। ਇਹ ਪੁਰਸਕਾਰ ਅਲਫਰੈਡ ਨੋਬਲ ਦੀ ਵਸੀਅਤ ਹੈ ਤੇ ਨੋਬਲ ਕਮੇਟੀ ਚੁਣਦੀ ਹੈ ਬੜੀ ਗਹਿਰਾਈ ਦੇ ਨਾਲ ਵਾਚ ਕੇ। ਜਿਹੜੀਆਂ ਵੀ ਨਾਮਜ਼ਦਗੀਆਂ ਆਉਂਦੀਆਂ, ਬੜੀ ਡੂੰਘੀ ਤਰੀਕੇ ਦੇ ਨਾਲ ਉਹਨਾਂ ਤੇ ਵਿਚਾਰ ਕੀਤਾ ਜਾਂਦਾ ਤੇ ਫਿਰ ਫੈਸਲਾ ਲਿਆ ਜਾਂਦਾ ਹੈ। 2025 ਵਿੱਚ ਇਹ ਪੁਰਸਕਾਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਵੈਨਜ਼ੂਏਲਾ ਦੀ ਵਿਰੋਧੀ ਧਿਰ ਦੀ ਨੇਤਾ Maria Corina Machado ਨੂੰ ਮਿਲਿਆ, ਜਿਹਨੇ ਤਾਨਾਸ਼ਾਹ ਦੇ ਵਿਰੁੱਧ ਲੜਦੇ ਹੋਏ ਇੱਕ ਬਹਾਦਰ ਤੇ ਬੜੀ ਨੈਤਿਕਤਾ ਵਾਲੀ ਲੜਕੀ ਦਾ ਸਬੂਤ ਦਿੱਤਾ। ਪਰ ਅਮਰੀਕੀ ਰਾਸ਼ਟਰਪਤੀ Donald Trump, ਜਿਨ੍ਹਾਂ ਨੂੰ ਕਈ ਵਾਰ ਨਾਮਜ਼ਦ ਕੀਤਾ ਗਿਆ ਤੇ ਜਿਨ੍ਹਾਂ ਨੂੰ ਲੋਕਾਂ ਨੇ ਵੀ ਕਿਹਾ ਕਿ ਸ਼ਾਂਤੀ ਦਾ ਮਸੀਹਾ ਹੈ, ਜਿਨ੍ਹਾਂ ਨੇ ਖੁਦ ਵੀ ਇਹ ਦਾਅਵਾ ਕੀਤਾ ਕਿ ਮੈਂ ਵਿਸ਼ਵ ਦਾ ਸ਼ਾਂਤੀ ਦਾ ਮਸੀਹਾ ਤੇ ਮੈਨੂੰ ਇਹ ਪੁਰਸਕਾਰ ਕਿਉਂ ਨਹੀਂ ਮਿਲ ਰਿਹਾ ਤੇ ਕਿਉਂ ਨਹੀਂ ਮਿਲ ਸਕਦਾ? ਇਹ ਪ੍ਰਸ਼ਨ ਨਾ ਸਿਰਫ ਰਾਜਨੀਤੀ ਦੇ ਗਹਿਰੇ ਪਹਿਲੂਆਂ ਨੂੰ ਛੂੰਹਦਾ ਹੈ, ਬਲਕਿ ਨੋਬਲ ਦੇ ਮਾਪਦੰਡਾਂ ਤੇ ਟਰੰਪ ਦੀ ਵਿਰਾਸਤ ਨੂੰ ਵੀ ਪਰਖਦਾ ਹੈ। ਆਓ ਆਪਾਂ ਇਸ ਵੀਡੀਓ ਦੇ ਵਿੱਚ ਇਸ ਨੂੰ ਡੂੰਘਾਈ ਦੇ ਨਾਲ ਸਮਝੀਏ ਤੇ ਡੂੰਘਾਈ ਦੇ ਨਾਲ ਅਧਿਐਨ ਕਰੀਏ ਵੀ ਇਹ ਸਭ ਕੁਝ ਹੋਇਆ ਕਿਵੇਂ, ਟਰੰਪ ਨੂੰ ਨੋਬਲ ਪ੍ਰਾਈਜ਼ ਕਿਉਂ ਨਹੀਂ ਮਿਲਿਆ। ਵਿਸ਼ਵ ਦੇ ਨੇਤਾ ਰਿਕਮੈਂਡ ਕਰਦੇ ਰਹਿ ਗਏ, ਪਰ ਟਰੰਪ ਸਾਹਿਬ ਨੂੰ ਨੋਬਲ ਪੁਰਸਕਾਰ ਨਹੀਂ ਮਿਲ ਸਕਿਆ। ਟਰੰਪ ਦੀ ਜਿਹੜੀ ਨਾਮਜ਼ਦਗੀ ਹੈ ਤੇ ਅੰਤਰਰਾਸ਼ਟਰੀ ਉਹਦੀ ਰਿਕਮੈਂਡੇਸ਼ਨ ਹੈ, ਪ੍ਰਸ਼ੰਸਾ ਹੈ, ਉਹਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਉਹਨਾਂ ਨੂੰ 2018 ਦੇ ਵਿੱਚ, 2019, 20, 21 ਦੇ ਵਿੱਚ ਲਗਾਤਾਰ 4 ਸਾਲ ਨਾਮਜ਼ਦ ਕੀਤਾ ਗਿਆ, ਖਾਸ ਕਰਕੇ Abraham Accords ਦੇ ਲਈ, ਜੋ ਇਜ਼ਰਾਈਲ ਤੇ ਕਈ ਅਰਬ ਦੇਸ਼ਾਂ ਦੇ ਵਿਚਕਾਰ ਸਮਝੌਤੇ ਹੋਏ ਆ, ਉਹਨਾਂ ਨੂੰ ਵਧੀਆ ਬਣਾਉਣ ਦੇ ਵਿੱਚ, ਉਹਨਾਂ ਦੇ ਰਿਲੇਸ਼ਨ ਸੁਧਾਰਨ ਦੇ ਵਿੱਚ ਇੱਕ ਅਹਿਮ ਭੂਮਿਕਾ ਨਿਭਾਈ ਸੀਗੀ। ਉਹਦੇ ਲਈ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ। 2025 ਵਿੱਚ ਜਦੋਂ ਉਹਨਾਂ ਦੀ ਦੂਜੀ ਮਿਆਦ ਸ਼ੁਰੂ ਹੋਈ ਹੈ, ਦੂਜਾ ਕਾਰਜਕਾਲ ਸ਼ੁਰੂ ਹੋਇਆ, ਉਹਨਾਂ ਨੇ ਗਾਜ਼ਾ ਦੇ ਵਿੱਚ ਸੀਜ਼ਫਾਇਰ ਕਰਾਇਆ, ਹੋਰ ਅੰਤਰਰਾਸ਼ਟਰੀ ਵਿਵਾਦ ਜਿਹੜੇ ਮਸਲੇ ਸੀਗੇ ਉਹਨਾਂ ਨੂੰ ਹੱਲ ਕਰਨ ਦੇ ਵਿੱਚ ਅਹਿਮ ਯੋਗਦਾਨ ਪਾਇਆ ਤੇ ਇਸ ਕਰਕੇ ਉਹਨਾਂ ਨੂੰ ਨਾਮਜ਼ਦਗੀ ਮਿਲੀ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ, ਕੰਬੋਡੀਆ ਅਤੇ ਪਾਕਿਸਤਾਨ ਦੇ ਵੱਡੇ ਲੀਡਰਾਂ ਨੇ ਉਹਨਾਂ ਦੀ ਵਕਾਲਤ ਕੀਤੀ। ਇਵੇਂ ਕਿ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਵੀ ਟਰੰਪ ਨੂੰ ਕਿਹਾ ਕਿ ਗੁੰਝਲਦਾਰ ਸੰਕਟਾਂ ਦਾ ਹੱਲ ਕਰ ਸਕਦਾ ਤੇ ਇਹਨੂੰ ਨੋਬਲ ਦੇ ਦਿਓ। ਪਰ ਦਿੱਕਤ ਇਹ ਹੋਈ ਕਿ ਜਿਹੜੀਆਂ ਨਾਮਜ਼ਦਗੀਆਂ ਸੀਗੀਆਂ, 31 ਜਨਵਰੀ 2025 ਦੀ ਅੰਤਮ ਮਿਤੀ ਜਿਹੜੀ ਮਿਲੀ ਸੀ ਉਹ ਤੋਂ ਬਾਅਦ ਚ ਆਈਆਂ, ਜਿਹਦੇ ਕਰਕੇ ਟੈਕਨੀਕਲ ਤਰੀਕੇ ਦੇ ਨਾਲ ਟਰੰਪ ਅਯੋਗ ਹੋ ਗਏ।
ਹੋਰ ਬਹੁਤ ਕਾਰਨ ਹਨ, ਪਰ ਟੈਕਨੀਕਲ ਤਰੀਕਾ ਇਹ ਹੈ ਕਿ ਜਿਹੜੀ ਨਾਮਜ਼ਦਗੀ ਸੀਗੀ 31 ਜਨਵਰੀ 2025 ਤੋਂ ਬਾਅਦ ਚ ਆਈ। ਜਿਹੜੇ ਨੋਬਲ ਕਮੇਟੀ ਦੇ ਚੇਅਰਮੈਨ ਹੈ ਜੋਰਗਨ ਵਾਟਨੇ, ਉਹਨਾਂ ਨੇ ਸਪਸ਼ਟ ਕੀਤਾ ਕਿ ਫੈਸਲੇ ਅਲਫਰਡ ਨੋਬਲ ਦੀ ਵਸੀਅਤ ਦੇ ਆਧਾਰ ਤੇ ਕੀਤੇ ਜਾਂਦੇ ਆ, ਜੋ ਰਾਸ਼ਟਰਾਂ ਵਿਚਕਾਰ ਭਾਈਚਾਰਾ ਵਧਾਉਂਦਾ, ਫੌਜਾਂ ਨੂੰ ਘਟਾਉਣ ਦੇ ਵਿੱਚ, ਸ਼ਾਂਤੀ ਸੰਮੇਲਨਾਂ ਨੂੰ ਉਤਸ਼ਾਹਿਤ ਕਰਨ ਦੇ ਵਿੱਚ ਤਰਜੀਹ ਦਿੰਦੀ ਹੈ। ਉਹਨਾਂ ਨੇ ਟਰੰਪ ਦੀ ਮੁਹਿੰਮ ਨੂੰ ਲੈ ਕੇ ਕਿਹਾ ਕਿ ਜਿਹੜੀ ਕਮੇਟੀ ਹੈ ਉਹ ਲੋਰੈਂਟਾ ਦੇ ਚਿੱਤਰ ਕਮਰੇ ਭਰੇ ਹੁੰਦੇ ਆ, ਉੱਥੇ ਬੈਠਦੇ ਆ ਜਿਨ੍ਹਾਂ ਨੇ ਬਹਾਦਰੀ ਵਿੱਚ, ਨੈਤਿਕਤਾ ਦੇ ਵਿੱਚ ਦੁਨੀਆ ਨੂੰ ਰਸਤੇ ਦਿਖਾਏ, ਅਹਿਮ ਯੋਗਦਾਨ ਪਾਇਆ। ਉਹਨਾਂ ਕਮਰਿਆਂ ਦੇ ਵਿੱਚ ਬੈਠਦੀ ਹੈ ਕਮੇਟੀ ਤੇ ਫਿਰ ਫੈਸਲਾ ਲੈਂਦੀ ਹੈ। ਇਹ ਅਸਿੱਧੇ ਤੌਰ ਤੇ ਮੈਂ ਤੁਹਾਨੂੰ ਦੱਸਾਂ ਕਿ ਟਰੰਪ ਦੀ ਨੈਤਿਕਤਾ ਦੇ ਉੱਤੇ ਉਂਗਲ ਹੈ। ਟਰੰਪ ਦੀ ਵਿਦੇਸ਼ ਨੀਤੀ ਦੇਖੋ, ਅਮਰੀਕਾ ਫਸਟ, ਜੋ ਅੰਤਰਰਾਸ਼ਟਰੀ ਸਹਿਯੋਗ ਨੂੰ ਕਮਜ਼ੋਰ ਕਰਦਾ ਹੈ, ਇੱਕ ਦੂਜੇ ਦੇ ਨਾਲ ਰਿਲੇਸ਼ਨ, ਦੇਸ਼ਾਂ ਦੇ ਆਪਸੀ ਤਾਲਮੇਲ ਨੂੰ ਘਟਾਉਂਦਾ ਹੈ। ਪੈਰਿਸ ਜਲਵਾਯੂ ਸਮਝੌਤੇ ਤੋਂ ਟਰੰਪ ਹਟਿਆ ਹੈ, WHO ਨੂੰ ਛੱਡਿਆ ਹੈ, ਹਥਿਆਰ ਨਿਯੰਤਰਣ ਦੀਆਂ ਜਿਹੜੀਆਂ ਸੰਧੀਆਂ ਸੀ ਉਹਨਾਂ ਨੂੰ ਤੋੜਿਆ, ਨਾਟੋ ਦਾ ਮਜ਼ਾਕ ਬਣਾਇਆ। ਇਹ ਸਾਰੇ ਕਦਮ ਸ਼ਾਂਤੀ ਦੇ ਵਿਰੁੱਧ ਹਨ ਤੇ ਉਹਨਾਂ ਨੂੰ ਸ਼ਾਂਤੀ ਪੁਰਸਕਾਰ ਲਈ ਕਿਵੇਂ ਚੁਣਿਆ ਜਾ ਸਕਦਾ ਸੀ? ਕਿਵੇਂ ਟਰੰਪ ਨੇ ਸੋਚ ਵੀ ਲਿਆ ਕਿ ਮੈਨੂੰ ਸ਼ਾਂਤੀ ਪੁਰਸਕਾਰ ਮਿਲ ਸਕਦਾ ਹੈ ਇੰਨੇ ਸ਼ਾਂਤੀ ਦੇ ਵਿਰੁੱਧ ਕੰਮ ਕਰਕੇ? ਇੱਕ ਡੂੰਘੀ ਨਜ਼ਰ ਵਿੱਚ ਨਾ ਟਰੰਪ ਨੇ ਪੁਰਸਕਾਰ ਦੇ ਲਈ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਬਹੁਤ ਜ਼ਿਆਦਾ ਤਰਲੋ ਮੱਛੀ ਹੋਇਆ, ਹਰੇਕ ਨੂੰ ਕਿਹਾ, ਖੁਦ ਆਪ ਵਾਰੀ-ਵਾਰੀ ਮੀਡੀਆ ਤੇ ਆ ਕੇ ਬਿਆਨ ਦਿੱਤੇ ਕਿ ਸ਼ਾਂਤੀ ਪੁਰਸਕਾਰ ਮੈਨੂੰ ਮਿਲਣਾ ਚਾਹੀਦਾ, ਮੈਂ ਸ਼ਾਂਤੀ ਦਾ ਮਸੀਹਾ। ਤੇ ਕਮੇਟੀ ਨੂੰ ਇਹ ਚੀਜ਼ ਪਸੰਦ ਨਹੀਂ, ਨੋਬਲ ਕਮੇਟੀ ਨੂੰ ਖੁੱਲੀ ਮੰਗ ਪਸੰਦ ਨਹੀਂ। ਉਹ ਸ਼ਾਂਤੀ ਨੂੰ ਮਾਨਤਾ ਦਿੰਦੀ ਹੈ, ਨਾ ਕਿ ਮੰਗਦੀ ਹੈ। ਟਰੰਪ ਨੇ ਸਹਿਯੋਗੀਆਂ ਨੂੰ ਵੀ ਕਿਹਾ ਕਿ ਮੈਨੂੰ ਨਾਮਜ਼ਦ ਕਰਾਓ। ਕਈ ਦੇਸ਼ਾਂ ਤੇ ਦਬਾਅ ਬਣਾਇਆ, ਉੱਥੋਂ ਦੇ ਲੀਡਰਾਂ ਨੇ ਟਰੰਪ ਦਾ ਨਾਂ ਲਿਆ ਵੀ ਟਰੰਪ ਨੂੰ ਨੋਬਲ ਮਿਲਣਾ ਚਾਹੀਦਾ ਹੈ। ਪਰ ਜਿਹੜੀ ਨਾਰਵੇ ਨੂੰ ਟੈਰਿਫ ਲਗਾਉਣ ਦੀ ਧਮਕੀ ਦਿੱਤੀ ਹੈ, ਉਹ ਉਲਟ ਚਲੀ ਗਈ। ਭਾਰਤ ਦੇ ਟੈਰਿਫ ਲਗਾਤਾ, ਚਲੋ ਠੀਕ ਹੈ, ਤਾਕਤ ਸੀ ਉਹਨਾਂ ਦੀ, ਲਾਤਾ, ਪਰ ਨਾਰਵੇ ਦੀ ਕਮੇਟੀ ਹੈ, ਤੁਸੀਂ ਨਾਰਵੇ ਦੇ ਟੈਰਿਫ ਲਗਾ ਕੇ ਧਮਕੀ ਦੇ ਰਹੇ ਹੋ ਕਿ ਮੈਂ ਤੁਹਾਡੇ ਤੇ ਟੈਰਿਫ ਲਗਾ ਦੂੰ, ਨਹੀਂ ਤਾਂ ਮੈਨੂੰ ਨੋਬਲ ਦਿਓ। ਇਹ ਚੀਜ਼ ਕਮੇਟੀ ਨੂੰ ਕਦੇ ਪਸੰਦ ਨਹੀਂ ਆਈ। ਸਭ ਤੋਂ ਵੱਡਾ ਕਾਰਨ ਇਹ ਬਣੀ ਹੈ ਉਹਨਾਂ ਨੂੰ ਅਯੋਗ ਠਹਿਰਾਉਣ ਦੇ ਵਿੱਚ। ਟਰੰਪ ਦੀ ਵਿਦੇਸ਼ ਨੀਤੀ ਅਸੀਂ ਸਾਰੇ ਜਾਣਦੇ ਹਾਂ, ਕਿਸੇ ਵੀ ਦੇਸ਼ ਨਾਲ ਸੰਬੰਧ ਸੁਖਾਵੇਂ ਨਹੀਂ, ਹਰੇਕ ਦੇਸ਼ ਨਾਲ ਪੰਗਾ, ਕਿਸੇ ਦੇਸ਼ ਨਾਲ ਟੈਰਿਫ ਦੇ ਵਿੱਚ, ਕਿਸੇ ਨਾਲ ਬਲਪੂਰਵਕ, ਸਟ੍ਰੈਟਜੀਕਲੀ, ਹਰੇਕ ਦੇਸ਼ ਨਾਲ ਪੰਗਾ ਚੱਲ ਰਿਹਾ। ਜਦੋਂ ਕਿ ਜਿਹੜੀ ਨੋਬਲ ਕਮੇਟੀ ਆ ਉਹ ਕਹਿੰਦੀ ਆ ਵੀ ਸਹਿਮਤੀ ਬਣਾਓ, ਆਪਸ ਵਿੱਚ ਰਲ ਮਿਲ ਕੇ ਰਹੋ, ਉਹ ਉਤਸ਼ਾਹਿਤ ਕਰਦੀ ਹੈ ਇਹ ਚੀਜ਼ ਨੂੰ। ਬਰਾਕ ਓਬਾਮਾ ਸਾਹਿਬ ਨੂੰ 2009 ਦੇ ਵਿੱਚ ਪੁਰਸਕਾਰ ਮਿਲਿਆ। ਟਰੰਪ ਸਾਹਿਬ ਤੋਂ ਇਹ ਬਰਦਾਸ਼ਤ ਨਹੀਂ ਹੋ ਰਿਹਾ, ਕਹਿੰਦੇ ਜੇ ਉਹਨਾਂ ਨੂੰ ਮਿਲ ਸਕਦਾ ਮੈਨੂੰ ਕਿਉਂ ਨਹੀਂ ਮਿਲ ਸਕਦਾ?
ਟਰੰਪ ਲਗਾਤਾਰ ਈਰਖਾ ਕਰਦੇ ਆ, ਓਬਾਮਾ ਸਾਹਿਬ ਦੇ ਉਲਟ ਬੋਲ ਰਹੇ ਆ, ਜਿਹੜੀ ਫੇਰ ਨੋਬਲ ਕਮੇਟੀ ਨੂੰ ਚੰਗੀ ਨਹੀਂ ਲੱਗਦੀ। ਇਹ ਉਸ ਦੇ ਸਿਧਾਂਤਾਂ ਦੇ ਉਲਟ ਹੈ, ਉਹਦੇ ਸਿਧਾਂਤਾਂ ਨਾਲ ਮੇਲ ਨਹੀਂ ਖਾਂਦੀ। ਟਰੰਪ ਨੇ ਸ਼ਾਂਤੀ ਨੂੰ ਪ੍ਰਦਰਸ਼ਨ ਜਿਹਾ ਬਣਾਤਾ, ਇੱਕ ਵਿਖਾਵਾ ਬਣਾਤਾ ਮੀਡੀਆ ਤੇ। Abraham Accords ਕੀਤੇ ਆ, ਉੱਤਰੀ ਕੋਰੀਆ ਵਿੱਚ ਗਏ ਆ, ਸੰਮੇਲਨ ਹੋਏ ਆ, ਪਰ ਮੀਡੀਆ ਨੂੰ ਵਰਤਿਆ ਗਿਆ ਵੀ ਮੈਂ ਮਸਲੇ ਹੱਲ ਕਰਾਤੇ, ਮੈਂ ਲੰਮੇ ਸਮੇਂ ਤੋਂ ਚੱਲੇ ਵਿਵਾਦ ਖਤਮ ਕਰਤੇ। ਹੋਇਆ ਕਿਤੇ ਕੁਛ ਨਹੀਂ, ਉਵੇਂ ਵਿਵਾਦ ਚੱਲੀ ਜਾਂਦੇ ਆ, ਲੰਮੇ ਸਮੇਂ ਦਾ ਹੱਲ ਕੋਈ ਨਹੀਂ ਹੋਇਆ। ਟੈਂਪਰੇਰੀ ਅਸੀਂ ਜੰਗ ਰੁਕਵਾ ਦਿੰਨੇ ਆ ਤਾਂ ਉਹ ਮਸਲੇ ਦਾ ਹੱਲ ਨਹੀਂ ਹੁੰਦਾ। ਉਦੋਂ ਦੁੱਗਣੇ ਜੋਸ਼ ਦੇ ਨਾਲ ਦੋਨੇ ਦੇਸ਼ਾਂ ਦੀਆਂ ਫੌਜਾਂ ਫਿਰ ਇੱਕ ਦੂਜੇ ਨਾਲ ਟਕਰਾਉਂਦੀਆਂ, ਲੋਕ ਟਕਰਾਉਂਦੇ ਆ ਤੇ ਉਦੋਂ ਜ਼ਿਆਦਾ ਨੁਕਸਾਨ ਹੁੰਦਾ ਹੈ। ਅਸਲ ਨਾਲ ਟਰੰਪ ਨੇ ਜਿਹੜੀ ਨੋਬਲ ਵੱਲੋਂ ਜਿਹੜੀ ਮਾਨਤਾ ਪ੍ਰਾਪਤ ਗਲੋਬਲ ਸਿਸਟਮ ਹੈ, ਉਹਨੂੰ ਕਮਜ਼ੋਰ ਕੀਤਾ। ਉਹਨਾਂ ਦਾ ਅਮਰੀਕਾ ਫਸਟ ਜਿਹੜਾ ਨੈਸ਼ਨਲਿਜ਼ਮ ਹੈ ਨਾ, ਅੰਤਰਰਾਸ਼ਟਰੀ ਸੰਸਥਾਵਾਂ ਨੂੰ ਨਜ਼ਰਅੰਦਾਜ਼ ਕਰਦਾ ਬਿਲਕੁਲ, ਜਦੋਂ ਕਿ ਨੋਬਲ ਉਹਨਾਂ ਨੂੰ ਮਜ਼ਬੂਤ ਕਰਨ ਵਾਲਿਆਂ ਨੂੰ ਮਾਨਤਾ ਦਿੰਦਾ ਹੈ। ਉਹਨਾਂ ਦੀ ਵਿਰਾਸਤ ਵਿੱਚ ਸਫਲਤਾਵਾਂ, ਜਿਵੇਂ ਬੇਸ਼ੱਕ ਟਰੰਪ ਦੀ ਵਿਰਾਸਤ ਵਿੱਚ ਕਈ ਸਫਲਤਾਵਾਂ ਹਨ, ਕਈ ਸਮਝੌਤੇ ਕਰਾਏ ਆ, ਬਹੁਤ ਸਾਰੇ ਦੇਸ਼ਾਂ ਦੇ ਨਾਲ ਸਮਝੌਤੇ ਕਰਾਏ ਆ, ਆਪਸੀ ਸਮਝੌਤੇ ਕਰਾਏ ਆ, ਪਰ ਈਰਾਨ ਦੇ ਨਾਲ ਨਿਊਕਲੀਅਰ ਡੀਲ ਨੂੰ ਤੋੜਨਾ, ਚੀਨ ਦੇ ਨਾਲ ਤਣਾਅ ਵਧਾਉਣਾ, ਟੈਰਿਫ ਦੀ ਵਧਾਉਣ ਦੀ ਗੱਲ ਕਰਨੀ, ਭਾਰਤ ਤੇ ਲਗਾਤਾਰ ਹਰੇਕ ਚੀਜ਼ ਤੇ ਟੈਰਿਫ ਲਗਾਉਣਾ, ਇਹ ਨੋਬਲ ਕਮੇਟੀ ਦੇਖਦੀ ਹੈ, ਇਹ ਪੂਰੀ ਵਿਰਾਸਤ ਦੇਖਦੀ ਹੈ, ਨਾ ਕਿ ਇਹ ਕੋਈ ਵੱਖਰੀ ਜਿੱਤ ਕਿਸੇ ਦੇਸ਼ ਦਾ ਕਿਸੇ ਦੇਸ਼ ਨਾਲ ਸਮਝੌਤਾ ਕਰਾਤਾ, ਕੋਈ ਵੱਖਰੀ ਗੱਲ ਹੋ ਗਈ ਨਾ। ਉਹਨਾਂ ਨੇ ਟੋਟਲ ਤੁਹਾਡਾ ਰਿਕਾਰਡ ਦੇਖਣਾ, ਵਿਰਾਸਤ ਦੇਖਣੀ ਹੈ। ਹੁਣ 2025 ਦੇ ਵਿੱਚ ਮਚਾਡੋ ਵਰਗੀ ਮਜ਼ਬੂਤ ਉਮੀਦਵਾਰ ਜਦੋਂ ਸਾਹਮਣੇ ਸੀ ਤਾਂ ਟਰੰਪ ਟਿਕ ਨਹੀਂ ਪਾਇਆ। ਇਹ ਉਹ ਲੇਡੀ ਹੈ ਜਿਹਨੇ ਸਾਰੀ ਜ਼ਿੰਦਗੀ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਲੋਕਤੰਤਰ ਦੇ ਲਈ ਲੜਾਈ ਲੜੀ ਹੈ ਵੈਨਜ਼ੂਏਲਾ ਦੇ ਵਿੱਚ। ਟਰੰਪ ਤਾਂ ਸਵੈ ਪ੍ਰਮੋਸ਼ਨ ਕਰ ਰਿਹਾ, ਹੋਰ ਕੀ ਹੈ? ਤੇ ਉਹਦੀ ਸਵੈ ਪ੍ਰਮੋਸ਼ਨ ਉਹਦੀ ਲੜਾਈ ਦੇ ਮੁਕਾਬਲੇ ਫਿੱਕੀ ਪੈ ਗਈ। ਉਹਨਾਂ ਦਾ ਸਟਾਈਲ ਦੇਖੋ ਟਰੰਪ ਦਾ, ਹਰੇਕ ਗੱਲ ਤੇ ਬੜਬੋਲਾਪਣ, ਹਰੇਕ ਗੱਲ ਤੇ ਸ਼ਿਕਾਇਤਾਂ ਕਰਨੀਆਂ। ਹੁਣ ਗੱਲ ਕਹਿਤੀ, ਅਗਲੇ ਪਲ ਬਦਲ ਦੇਣੀ ਗੱਲ। ਅੱਜ ਟਵੀਟ ਕਿਸੇ ਗੱਲ ਤੇ ਕਰਤਾ, ਕੱਲ ਨੂੰ ਹੋਰ ਉਸੇ ਗੱਲ ਤੇ ਉਲਟਾ ਟਵੀਟ ਕਰ ਦਿੱਤਾ। ਕਿਤੇ ਸਟੇਬਿਲਿਟੀ ਤਾਂ ਹੈ ਹੀ ਨਹੀਂ। ਉਹਨਾਂ ਨੇ ਤਾਂ ਚਲੋ ਛੱਡੋ ਸਟੇਬਿਲਿਟੀ, ਉਹਨਾਂ ਨੇ ਤਾਂ ਪੁਰਸਕਾਰ ਨੂੰ ਰਿਗੜ ਤੱਕ ਕਹਿ ਦਿੱਤਾ। ਤੇ ਜਿਹੜੇ ਪਹਿਲਾਂ ਲੋਕ ਜਿੱਤੇ ਸਨ, ਉਹਨਾਂ ਨੂੰ ਕਹਿੰਦੇ ਵੀ ਉਹ ਤਾਂ ਐਵੇਂ ਸੀਗੇ, ਨਿਕੰਮੇ ਸੀ, ਨਿਕੰਮੇ ਲੋਕਾਂ ਨੂੰ ਕਮੇਟੀ ਪੁਰਸਕਾਰ ਦੇ ਰਹੀ ਹੈ, ਮੇਰੇ ਵਰਗੇ ਇੰਨੀ ਸ਼ਾਂਤੀ ਫੈਲਾਉਣ ਵਾਲੇ ਦੂਤਾਂ ਨੂੰ ਕਮੇਟੀ ਨਜ਼ਰਅੰਦਾਜ਼ ਕਰ ਰਹੀ ਹੈ। ਇਹ ਜਿਹੜਾ ਵਿਖਾਵਾ ਵਿਖਾਇਆ ਗਿਆ ਨਾ, ਉਹਦੇ ਲਈ ਟਰੰਪ ਦਾ ਜਿਹੜਾ ਰਸਤਾ ਸੀਗਾ ਨਾ, ਉਹ ਗੁੰਝਲਦਾਰ ਹੋ ਗਿਆ, ਅਸੰਭਵ ਹੋ ਗਿਆ ਤੇ ਟਰੰਪ ਉੱਥੋਂ ਤੱਕ ਨਹੀਂ ਪਹੁੰਚ ਪਾਏ ਜਿੱਥੋਂ ਤੱਕ ਬਰਾਕ ਓਬਾਮਾ ਜੀ ਪਹੁੰਚੇ ਸਨ 2009 ਦੇ ਵਿੱਚ।
ਕਮੇਟੀ ਨੇ ਵੀ ਸੋਚਿਆ ਕਿ ਪਹਿਲਾਂ ਉਹਨਾਂ ਤੋਂ ਗਲਤੀਆਂ ਹੋਈਆਂ, ਜਿਵੇਂ ਮਿਆਂਮਾਰ ਦੀ ਆਂਗ ਸਾਨ ਸੂਕੀ ਨੂੰ ਉਹਨਾਂ ਨੇ ਨੋਬਲ ਦਿੱਤਾ ਸੀਗਾ, ਜਿਹਦੇ ਤੇ ਬੜਾ ਵਿਵਾਦ ਹੋਇਆ, ਬੜਾ ਰੌਲਾ ਪਿਆ ਵੀ ਨਹੀਂ ਦੇਣਾ ਚਾਹੀਦਾ ਸੀਗਾ, ਤਾਂ ਜਿਹੜਾ ਨੋਬਲ ਉਦੋਂ ਨੂੰ ਇੱਕ ਮਜ਼ਾਕ ਬਣ ਗਿਆ ਸੀ। ਤੇ ਜੇ ਹੁਣ ਟਰੰਪ ਨੂੰ ਦੇ ਦਿੰਦੇ ਨਾ, ਤਾਂ ਕਮੇਟੀ ਨੂੰ ਐ ਲੱਗ ਰਿਹਾ ਸੀਗਾ ਕਿ ਐਤਕੀ ਵੀ ਮਜ਼ਾਕ ਬਣਨਾ, ਵੀ ਮੰਗ ਕੇ ਨੋਬਲ ਲੈ ਗਿਆ ਬੰਦਾ। ਕਮੇਟੀ ਦੀ ਜਿਹੜੀ ਇੱਜ਼ਤ ਹੈ ਨਾ, ਉਹ ਸਾਖ ਹੈ, ਉਹ ਖਤਮ ਹੋ ਜਾਣੀ ਸੀ ਬਿਲਕੁਲ। ਤੇ ਨੋਬਲ ਜਿਹੜਾ ਕਮੇਟੀ ਹੈ ਜਾਂ ਨੋਬਲ ਦੇ ਜਿਹੜੇ ਮੂਲ ਹੈ, ਸਿਧਾਂਤ ਹੈ, ਉਹਦੇ ਉਲਟ ਹੋ ਜਾਣਾ ਸੀ। ਦੇਖੋ, ਨੋਬਲ ਦੇ ਸਿਧਾਂਤ ਕੀ ਹੈ? ਸਹਿਯੋਗ ਕਰਨਾ, ਹਮਦਰਦੀ ਕਰਨੀ ਇੱਕ ਦੂਜੇ ਦੇਸ਼ਾਂ ਦੇ ਨਾਲ, ਲੋਕਾਂ ਦੇ ਨਾਲ, ਸਾਂਝੀਵਾਲਤਾ, ਮਨੁੱਖਤਾ, ਇਹ ਸਾਰੇ ਸਿਧਾਂਤ ਹੈ। ਪਰ ਟਰੰਪ ਦੀ ਰਾਜਨੀਤੀ ਕੀ ਹੈ? ਲੈਣ ਦੇਣ ਵਾਲੀ, ਨੈਸ਼ਨਲਿਸਟ, ਵਿਭਿੰਨਤਾ ਵਾਲੀ। ਇਹ ਕਿਸੇ ਵੀ ਤਰੀਕੇ ਦੇ ਨਾਲ ਕਮੇਟੀ ਦੇ ਨਾਲ ਮੇਲ ਨਹੀਂ ਖਾਂਦੀ ਤੇ ਨੋਬਲ ਦੇ ਲਈ ਟਰੰਪ ਸਾਹਿਬ ਨੇ ਰਿਜੈਕਟ ਹੋਣਾ ਹੀ ਸੀ। ਇਹ ਕਈ ਕਾਰਨ, ਇਹ ਸਾਰੇ ਕਾਰਨ ਬਣੇ ਆ ਟਰੰਪ ਸਾਹਿਬ ਦੇ ਸਿੱਧੀ ਰਿਜੈਕਸ਼ਨ ਦੇ। ਹੁਣ ਟਰੰਪ ਸਾਹਿਬ ਕਹਿੰਦੇ ਕਿ ਮੈਂ ਮਚਾਡੋ ਨਾਲ ਫੋਨ ਤੇ ਗੱਲ ਕੀਤੀ ਹੈ ਤੇ ਉਹ ਕਹਿੰਦੀ ਇਹ ਨੋਬਲ ਤਾਂ ਤੁਹਾਡਾ ਜੀ, ਇਹ ਮੇਰਾ ਨਹੀਂ ਹੈ, ਮੈਂ ਇਹ ਨੋਬਲ ਤੁਹਾਨੂੰ ਦੇਣਾ ਚਾਹੁੰਦੀ ਹਾਂ। ਇਹ ਤਾਂ ਇਹ ਗੱਲ ਹੈ ਕਿ ਨਿਰਾਸ਼ਾ ਨੂੰ ਛੁਪਾਉਣ ਦੇ ਲਈ ਬੰਦਾ ਕੁਝ ਵੀ ਗੱਲ ਘੜ ਸਕਦਾ। ਤੇ ਨਿਰਾਸ਼ਾ ਨੂੰ ਛੁਪਾਉਣ ਦੇ ਲਈ ਟਰੰਪ ਸਾਹਿਬ ਇਹੋ ਜਿਹੀ ਕਹਾਣੀ ਘੜ ਰਹੇ ਆ, ਹੋਰ ਕੁਝ ਨਹੀਂ ਹੈ। ਦੇਖੋ, ਵਾਈਟ ਹਾਊਸ ਨੇ ਵੀ ਕਮੇਟੀ ਨੂੰ ਰਾਜਨੀਤੀ ਨਾਲ ਜੋੜ ਕੇ ਨਿੰਦਿਆ, ਆਲੋਚਨਾ ਕੀਤੀ ਹੈ, ਪਰ ਇਹ ਆਮ ਗੱਲ ਹੈ, ਜਿੱਥੇ ਹਰ ਹਾਰ ਨੂੰ ਧਾਂਦਲੀ ਦੇ ਨਾਲ ਹੀ ਜੋੜਿਆ ਜਾਂਦਾ ਹੈ, ਇਸੇ ਤਰ੍ਹਾਂ ਹੀ ਕੀਤਾ ਜਾਂਦਾ ਹੈ। ਨੋਬਲ ਸ਼ਾਂਤੀ ਪੁਰਸਕਾਰ ਇੱਕ ਚਿੰਨ੍ਹ ਹੈ ਜੋ ਡੂੰਘੀ ਨੈਤਿਕਤਾ ਤੇ ਬਹਾਦਰੀ ਨੂੰ ਮਾਨਤਾ ਦਿੰਦਾ ਹੈ, ਨਾ ਕਿ ਸਿਆਸੀ ਖੇਡ ਨੂੰ। ਟਰੰਪ ਦੀ ਵਿਰਾਸਤ ਵਿੱਚ ਕਈ ਪ੍ਰਾਪਤੀਆਂ ਹੋਣਗੀਆਂ, ਪਰ ਉਹ ਨੋਬਲ ਦੇ ਮਾਪਦੰਡਾਂ ਨਾਲ ਮੇਲ ਨਹੀਂ ਖਾਂਦੀਆਂ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚੀ ਸ਼ਾਂਤੀ ਨਿਰਸਵਾਰਥੀ ਅਤੇ ਲੰਮੇ ਸਮੇਂ ਦੀ ਹੁੰਦੀ ਹੈ, ਨਾ ਕਿ ਅਸਥਾਈ ਪ੍ਰਦਰਸ਼ਨਾਂ ਵਾਲੀ ਮੀਡੀਆ ਤੇ। ਜੇ ਸਥਾਈ ਹੈ, ਲੰਮੀ ਹੈ, ਤਾਂ ਉਸੇ ਚੀਜ਼ ਨੂੰ ਨੋਬਲ ਕਮੇਟੀ ਸਹਿਮਤੀ ਦਿੰਦੀ ਹੈ, ਮੋਹਰ ਲਾਉਂਦੀ ਹੈ, ਟਰੰਪ ਵਰਗੀਆਂ ਨੀਤੀਆਂ ਤੇ ਨਹੀਂ। ਇਹੀ ਕਾਰਨ ਬਣੇ ਟਰੰਪ ਨੂੰ ਨੋਬਲ ਪੁਰਸਕਾਰ ਨਾ ਮਿਲਣ ਦੇ। ਨੋਬਲ ਸ਼ਾਂਤੀ ਪੁਰਸਕਾਰ ਇੱਕ ਬਹੁਤ ਵੱਡੀ ਚੀਜ਼ ਹੈ, ਹਰੇਕ ਦੀ ਵੱਸ ਦੀ ਖੇਡ ਨਹੀਂ। ਬਹੁਤ ਲੋਕਾਂ ਨੇ ਬਹੁਤ ਮਿਹਨਤ ਕੀਤੀ, ਫਿਰ ਵੀ ਨਹੀਂ ਮਿਲਿਆ, ਪਰ ਕਈ ਲੋਕਾਂ ਨੇ ਅਜਿਹੇ ਤਰੀਕੇ ਨਾਲ ਮਿਹਨਤ ਕੀਤੀ ਕਿ ਕਮੇਟੀ ਦੀ ਨਜ਼ਰ ਵਿੱਚ ਸਿੱਧੇ ਪਏ ਤੇ ਉਹਨਾਂ ਨੂੰ ਮਿਲ ਗਿਆ। ਬਹੁਤ ਬਹੁਤ ਧੰਨਵਾਦ।